ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬੁਲਾ ਬੁਲਾ।
ਸਾਡੇ
ਸਤਿ ਸ੍ਰੀ ਅਕਾਲ।
ਮੈਂ ਹੁਣ ਬੁਲਾ ਦੀ ਤੂੰ ਨਾ।
ਸਾਡੇ ਉਮੀਦ ਕਰਦਾ ਕਿ ਸਾਰੇ ਵਧੀਆ ਠੀਕ ਠਾਕ ਹੋਣਗੇ, ਚੜ੍ਹਦੀ ਕਲਾ 'ਚ, ਤੇ ਅਸੀਂ ਵਧੀਆ ਠੀਕ ਆ। ਤੇ ਅੱਜ ਆਪਾਂ ਕਰਤੀ ਬਲੌਗ ਦੀ ਸਟਾਰਟਿੰਗ, ਵਾਹਵਾ ਦਿਨਾਂ ਬਾਅਦ ਕੀਤੀ ਕਿਉਂਕਿ ਆਪਾਂ ਹਾਲਾਤ ਕੁਝ ਠੀਕ ਨਹੀਂ ਚੱਲਣ ਦੇ।
ਹਲੇ ਵੀ ਠੀਕ ਹੀ ਨਹੀਂ, ਹਲੇ ਵੀ ਘਿਓ ਨਿਕਲਣ ਡਿਆ ਨਾਸਾਂ 'ਚ।
ਹਲੇ ਵੀ ਠੀਕ ਨਹੀਂ ਆ, ਤੇ ਆਪਾਂ ਆਏ ਆ ਇਹਨਾਂ ਨਾਲ, ਇਹਨਾਂ ਨਾਲ ਇਹ ਆਪਾਂ ਨੂੰ ਘੁਮਾਉਣ ਲਿਆਏ। ਇਹ ਵੇਖੋ ਕੀ ਖਵਾਉਂਦੇ, ਕਿੱਥੇ ਲੈ ਕੇ ਚੱਲੇ ਤੁਸੀਂ ਸਾਨੂੰ?
ਲੈ ਕੇ ਕਿੱਥੇ ਜਾਣ ਡੇ?
ਖਾਣਾ ਕੀ ਆ?
ਕੀ ਖਵਾਉਣ ਲੱਗੇ ਗਾੜੀ ਹੋ ਕੇ?
ਗਾੜੀ ਹੋ ਗਿਆ, ਹੁਣ ਜੋ ਲੱਭੂਗਾ ਤਾਂ ਖਾਵਾਂਗੇ। ਜੂਸ ਪੀਣਾ ਹੀ, ਜੂਸ ਪੀਣਾ ਹੀ, ਜਿੰਮ ਜਾਣਾ, ਜੂਸ ਪੀਣਾ, ਜਿੰਮ ਜਾਣਾ ਤੁਸੀਂ।
ਪੈਰ ਲਬੇੜਦਾ ਮੇਰਾ।
ਉਹ ਜੂਸ ਵੀ ਹੈਗਾ।
ਯੂਸ ਵੀ ਨਾ ਇਹ ਮਸੰਮੀ ਦਾ ਹੀ,
ਜਿਹੜਾ ਪਿਆ ਦੋਗੇ
ਜਿਹੜਾ ਪਿਆ ਦੋਗੇ।
ਮਸੰਮੀ ਦਾ ਹੀ।
ਆਪਣਾ ਆਲ ਰਾਊਂਡ ਹੈ, ਜਿਹੜਾ ਕੁਛ ਖਵਾ ਦੋਗੇ ਖਾ ਲਾਂਗੇ। ਪਿਆ ਦਾ ਅੱਗੇ ਪੀ ਲਾਂਗੇ।
ਸੂਬੇਦਾਰ ਸਾਹਿਬ।
ਤੇਰਾ ਤੇਰਾ ਵੀ ਮੈਂ ਲੱਗਦਾ ਉਹਦੇ ਵਾਲਾ ਕੰਮ ਹੋ ਗਿਆ ਵਾ।
ਕਿਹਦੇ ਵਾਲਾ?
ਓ ਯਾਰ, ਉਹ ਖਾਣੇ ਚੋ ਚੌਮਿਨ ਖਾਣੇ,
ਭਿੰਦਰ ਵਾਲਾ,
ਆਹੋ।
ਚੌਮਿਨ,
ਭਿੰਦਰ ਵਾਲਾ।
ਚੌਮਿਨ ਖਾਣੇ। ਫਿਰ ਕੱਲ ਤੋਂ ਤੁਹਾਡੀ ਸਾਰਾ ਕੁਝ ਬੰਦ ਕਰ ਦੇਣਾ, ਕੱਲ ਤੋਂ ਟਾਟਾ ਮਾਰ ਦੇਣਾ,
ਚੌਮਿਨ ਨਹੀਂ। ਬਿਲਡਿੰਗਾਂ ਬਹੁਤੀਆਂ ਸ਼ਾਨਦਾਰ। ਫੇਰ ਉਸੇ ਰੇਹੜੀ ਤੇ ਆਏ ਆ, ਉਸੇ ਰੇਹੜੀ ਤੇ ਖਵਾਉਣ ਲਿਆਏ ਸਾਨੂੰ ਅੱਗੇ ਹੋ ਕੇ ਸਾਡੇ ਸੂਬੇਦਾਰ ਸਾਹਿਬ।
ਸੂਬੇਦਾਰ ਸਾਹਿਬ।
ਸੂਬੇਦਾਰ ਸਾਹਿਬ, ਕੀ ਖਵਾਓਗੇ?
ਜੋ ਜੀ ਕਰਦਾ ਖਾ ਲਓ ਯਾਰ, ਜੋ ਜੀ ਕਰਦਾ ਖਾ ਲਓ।
ਕੀ ਖਾਣਾ?
ਓਕੇ।
Manchurian, chow mein,
ਚਮੂਰੀਆਂ,
ਚੌਮਿਨ ਖਾਣੇ, ਚੌਮਿਨ।
ਚੌਮਿਨ ਖਾ ਲੈਂਦੇ ਹਾਂ। ਚੌਮਿਨ ਨਹੀਂ ਖਾਣੇ, ਚਮੂ।
ਹਾਂ।
ਜ਼ਿਆਦਾ ਜ਼ਿਆਦਾ ਬਾਰਿਸ਼ ਆਂਦੀ ਹੋਈ ਸਾਡੇ ਪਿੱਛੇ ਹੀ ਨੂਡਲ ਮਨਚੂਰੀਅਨ ਖਰਾਬ ਹੁੰਦੇ ਹੋਏ ਦਿਖ ਰਹੇ ਨੇ ਸਾਨੂੰ।
ਕਿਆ ਕਰ ਰਹੇ?
ਤੇ ਬੰਦਾ ਕੁੜੀ ਦੀ ਹੈਲਪ ਕਰਦਾ ਹੋਇਆ।
ਨਾ ਨਾ ਨਾ, ਹੈਲਪ ਨਹੀਂ।
ਆਓ ਵੀਰ, ਆਓ ਮੇਰੇ ਭਾਈ, ਗਰਮਾ ਗਰਮ ਮਨਚੂਰੀਅਨ ਖਾ ਕੇ ਜਾਓ।
ਹੈਲਪ ਨਹੀਂ, ਆਸ਼ਕੀ ਮਾਰਦਾ ਇਹ ਦਰਅਸਲ। ਇਰਾਦੇ ਤੇਰੇ ਨੇਕ ਨਹੀਂ ਹੈਗੇ, ਇਰਾਦੇ ਤੇਰੇ ਨੇਕ ਨਹੀਂ ਹੈਗੇ ਹੈਲਪ ਕਰਨੇ, ਨੇਕ ਨਹੀਂ।
ਹੈਂ? ਮੇਰੇ ਨੇਕ ਹੀ ਆ। ਆ ਰੱਸੀ ਬੰਨ ਇੱਥੇ ਆ, ਆ ਰੱਸੀ ਬੰਨ ਥੱਲੇ।
ਚੱਲ ਠੀਕ ਹੈ, ਬੰਨ ਬੰਨ, ਮੈਂ ਦੁਨੀਆ ਦੀ ਗੰਢ ਮਾਰ।
ਮੁੰਬਈ ਦੀ ਮੀਂਹ ਪੈਣ ਦੀ ਸੰਭਾਵਨਾਵਾਂ ਵੱਧਦੀ ਹੋਈ। ਬੰਦੇ ਸਾਡੇ ਇੱਧਰ ਬੈਠੇ ਆ,
ਛਿਪ ਕੇ ਛਿਪ ਰਿਹਾ।
ਛਿਪ ਕੇ ਬੈਠੇ ਤਰਪਾਲ ਥੱਲੇ। ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿੰਦਾ ਕਿ ਬਰਸਾਤ ਨੇ ਘੇਰ ਲਿਆ ਤੇ ਹੁਣ ਆਏ Manchurian ਖਾਣ। Manchurian ਵਿੱਚੋਂ ਨਿਕਲਦੇ ਮਿਰਚਾਂ ਜ਼ਿਆਦੀਆਂ ਪੈ ਗਈਆਂ।
ਸਿੰਮੀ ਵੀਰ, ਸਿੰਮੀ ਵੀਰ, ਚੱਲੀਏ ਸਿੰਮੀ,
ਇੱਧਰ ਨਾਸਾਂ ਪਹਿਲੇ ਹੀ ਬੰਦ ਵਾ। ਹੈਂ?
ਸਿੰਮੀ
ਆ ਸ਼ਮੀ ਬਦਮਾਸ਼,
ਸਿੰਮੀ ਵੀਰ ਚਲੋ ਚੱਲੇ। ਕੀ ਹੋਇਆ?
ਸਿੰਮੀ ਸਿੰਮੀ ਬਣ ਗਈ ਹੁਣ।
ਬਦਮਾਸ਼ ਕਿਹੜੇ ਪੱਖੋਂ ਤੂੰ?
ਬਦਮਾਸ਼ੀ ਹੁਣ ਤੇਰੀ ਨਿਕਲ ਗਈ, ਹੁਣ ਤੂੰ ਸਿੰਮੀ ਰਹਿ ਗਈ ਹੈ।
ਸਿੰਮੀ ਸਿੰਮੀ ਬਦਮਾਸ਼, ਸਿੰਮੀ
ਹਾਂ, ਸਿੰਮੀ ਰਹਿ ਗਿਆ ਮੈਂ,
ਤੂੰ ਸਿੰਮੀ ਬਦਮਾਸ਼ ਹੈ, ਸਿੰਮੀ।
ਬਦਮਾਸ਼ ਆ।
ਸ਼ਮੀ ਉਧਰ, ਉਹ ਇੱਧਰ ਸ਼ਮੀ ਪਿੱਛੇ ਖੜੋਤੀ ਸ਼ਮੀ।
ਸਿੰਮੀ ਬਦਮਾਸ਼ ਰਹਿ ਗਿਆ। ਹੂੰ, ਚਲ ਆ ਫਿਰ। ਇਧਰ Manchurian ਹੋਰ ਬਣਦਾ, ਵੇਖ ਲਓ, ਜੇ ਬੈਠੇ ਤੇ ਬੈਠੇ ਰਹੋ, ਕਹਿ ਤਾ ਫੇਰ। ਹਾਏ ਹਾਏ, ਮੀਂਹ ਤੇ ਆਉਂਦਾ।
ਉਹ ਤੇਜ਼ ਆ ਯਾਰ, ਸਿਰ ਕਿੰਨਾ
ਹਾਂ,
ਇਹ ਆਣੀ ਕਰਨਾ।
ਹੁਣ ਲਈਏ ਦੁੱਧ ਕਿਲੋ, ਦੋ ਲੀਟਰ ਜਾ ਕੇ ਗਰਮ ਕਰ।
ਕਿਲੋ।
ਰੇਖਾ ਰਾਣੀ ਸਾਡੇ ਨਾਲ ਆ, ਰੇਖਾ ਰਾਣੀ।
ਰੇਖਾ ਰਾਣੀ ਉਹ ਤੋਂ ਦੂਜੇ ਤੋਂ ਥਾਣੇਦਾਰ ਤੋਂ ਰੇਖਾ ਰਾਣੀ ਬਣ ਗਈ।
ਸੂਬੇਦਾਰ,
ਸੂਬੇਦਾਰ।
ਸੂਬੇਦਾਰ ਸੱਚ।
ਸੂਬੇਦਾਰ।
ਇਹ ਬੜੇ ਭੇਸ ਬਦਲਦੀ ਹੈ।
ਯਾਰ ਤੇਜ਼ ਆ, ਰੋਕ ਦੋ ਕਿਤੇ, ਮੈਂ ਕਹਿੰਦਾ ਸਾਹ ਲੈ ਲਓ ਦਸ ਮਿੰਟ।
ਰੁਕ ਜਾਓ ਵੀਰ, ਸੱਤੇ ਵੀਰ, ਸੱਤੇ ਵੀਰ, ਰੁਕ ਜਾਓ। ਲਾਈਟ ਜਗਾ ਦਈਏ।
ਲਾਈਟ ਚੱਲਣ ਡਈ ਆ, ਏਦਾਂ ਲੱਗਦਾ ਜਿੱਦਾਂ ਚੱਲਦੀ ਨਹੀਂ ਪਈ।
ਇਹ ਜਿੱਦਾਂ ਕਿੱਦਾਂ ਕਿੱਦਾਂ ਸੋਹਣਾ ਲੱਗਦਾ ਇੱਧਰ ਲਾਈਟਾਂ ਜਗਦੀਆਂ।
ਜਿੱਦਾਂ ਕਿੱਦਾਂ ਟਰੱਕ ਸਾਡੇ ਵੱਲ ਨੂੰ ਆਉਂਦਾ ਲੱਗਦਾ,
ਸਾਡੇ ਵੱਲ ਨੂੰ ਆਉਂਦਾ ਤੇ ਥੱਲੇ ਕਰ।
ਜਿੱਦਾਂ ਕਿੱਦਾਂ ਟਾਰਜ਼ਨ ਬਣਾ ਕੇ ਥੱਲੋਂ ਦੀ ਕੱਢ ਦਈਏ
ਓ ਹੋ ਹੋ ਹੋ।
ਹੈ,
ਹਾਂਜੀ,
ਜਿੱਦਾਂ ਕਿੱਦਾਂ ਟਾਰਜ਼ਨ ਬਣਾ ਕੇ ਥੱਲੋਂ ਦੀ ਕੱਢ ਦਈਏ।
ਨਿਕਲੀ ਜਾਣੀ ਜਿੱਦਾਂ ਤੁਸੀਂ।
ਮੰਨੇਗਾ ਬਾਬਿਆਂ ਨੂੰ? ਮੰਨੇਗਾ ਬਾਬਿਆਂ ਨੂੰ? ਮੈਨੂੰ ਕਹ ਕੰਕਰੀਟ ਛੱਡ ਦੇ।
ਕੰਕਰੀਟ ਆ ਗਈ ਇਹਦੇ ਚ ਤਾਂ ਹੀ ਇਸੇ ਜਿਸੇ ਜਿੱਦਾਂ ਅੰਗਰੇਜ਼ੀ ਵਾਲੇ ਬਾਬੇ ਦਾ ਪਿੱਛੇ ਬੈਠੇ ਨੇ, ਬੋਲਦੇ ਕੁਛ।
ਬੋਲਾਂਗੇ ਬੋਲਾਂਗੇ ਜਦੋਂ ਸਾਡਾ ਵਕਤ ਆਏਗਾ।
ਭਗਤਾ ਸ਼ੀਸ਼ੇ ਤੇ ਮਿੱਟੀ ਜਮਾ ਲਈਏ।
ਹਾਲੇ ਹਾਲੇ ਭਗਤਣੇ, ਹਾਲੇ ਅਸੀਂ ਕੋਈ ਜਾਦੂ ਟੋਣੇ ਕਰਨੇ ਆ।
ਆਹ ਨਹੀਂ, ਬੰਦ ਕਰਤੇ ਜਾਦੂ ਟੂਣੇ ਹੁਣ। ਸਾਡੇ ਆਪਦੇ ਚੱਲ ਚੱਲੇ ਆ। ਆਈ ਲੋਕਾਂ ਦੇ ਕਰਦੇ ਕਰਦੇ ਸਾਡੇ ਆਪਦੇ ਚੱਲ ਚੱਲੇ ਅੱਜ ਤੋਂ ਬਾਅਦ।
ਭਗਤਾ ਸਪੀਡ ਬ੍ਰੇਕਰ ਕਦਾ ਦਈਏ, ਮੰਨੇਗਾ ਬਾਬਿਆਂ ਨੂੰ?
ਨਹੀਂ।
ਛੱਤਾਂ ਨਾ ਮਰਾ ਦਈਏ।
ਸ਼ਿੰਮੀ ਵੀਰ, ਚਨੇ ਲੈ ਲਈ।
ਸਿੰਮੀ ਵੀਰ ਕੋਲ ਦਸ ਰੁਪਏ ਹੈ।
ਦਹਾਂ ਦੇ ਲੈ ਲਾ ਦਵਾਈ, ਦੇਖੀ ਜਾਓ।
ਸੀਮੀ ਸੀਮੀ ਵੀਰ, ਤੁਸੀਂ ਬਚ ਗਏ ਜੇ, ਦੁਕਾਨ ਬੰਦ ਜੇ।
ਲਓ ਵੀ ਮਿੱਤਰੋ, ਟਾਈਮ ਗਿਆਰਾਂ ਵੱਜ ਗਏ। ਆਪਾਂ ਉਦੋਂ ਆਣ ਕੇ ਰੋਟੀ ਪਾਣੀ ਖਾਧਾ ਪਲਾਂਟ 'ਚ ਤੇ ਇੱਧਰ ਉਹ ਕਰਨ ਦੇ ਵਾ ਕ੍ਰੇਨ ਚਾਲੂ ਕੀਤੀ ਹੈ ਤੇ ਪਹਿਲਾਂ ਕ੍ਰੇਨ ਸਟਾਰਟ ਕਰਕੇ ਥੋੜ੍ਹੀ ਪਿੱਛੇ ਲਈ ਤੇ ਕ੍ਰੇਨ ਦੀ ਟੁੱਟ ਗਈ ਚੈਨ। ਗਾੜੀ ਹੁਣ ਦੇਖਦੇ ਹਾਂ ਮਾਹੌਲ ਚੱਲ ਕੀ ਬਣਦਾ। ਗੱਡੀ ਲੈ ਕੇ ਆਪਾਂ ਚੱਲਦੇ ਹਾਂ ਕੋਲ, ਆਪਾਂ ਕਰਨੀ ਆ ਉੱਥੋਂ ਸਲਿੰਗਾਂ ਲੋਡ। ਸਲਿੰਗਾਂ ਲੋਡ ਕਰਕੇ ਫਿਰ ਆਪਾਂ ਜਾਣਾ ਵਾ ਉੱਥੇ ਦੂਜੇ ਮਰਾ ਸਲਿੰਗਾਂ ਲੈ ਕੇ ਜਾਣਾ ਜੂਮ ਲੈਣ ਤੇ। ਤੇ ਮਿਲਦੇ ਆ ਤੁਹਾਨੂੰ ਅੱਗੇ, ਤੁਸੀਂ ਜੁੜੇ ਰਹੋ ਆਪਣੇ ਨਾਲ। ਕਿੰਨੇ ਕੁੱਤੇ ਫਿਰਦੇ, ਬੰਦਾ ਢਾਹ ਸਕਦੇ। ਪਲਾਂਟ 'ਚ ਰਸ਼ ਨਾ ਪਲਦੇ ਸਾਰੇ। ਬਾਕੀ ਦਾ ਮਾਹੌਲ ਚੱਲ ਦਿਖਾਉਣੇ ਆ, ਜੁੜੇ ਰਹੋ। ਦੋ ਕੁ ਦਿਨ ਆਪਣੇ ਤੋਂ ਬਲੌਗ ਨਹੀਂ ਬਣੇ ਕਿਉਂਕਿ ਆਪਣੀ ਥੋੜ੍ਹੀ ਰਹੀ ਹਾਲਤ ਖਰਾਬ। ਕਹਿੰਦੇ ਹੁੰਦੇ ਨਾ, ਕਿ ਬੰਦਾ ਜਿੰਨੀ ਮਰਜ਼ੀ ਆਪਣਾ ਕਰ ਲਏ, ਆਪਣਾ ਆਪ ਵਿਖਾ ਲਏ, ਮੈਂ ਉਹ ਵਾਂ, ਮੈਂ ਜੇ ਆ, ਮੈਂ ਇੱਦਾਂ ਕਰ ਦੂੰ, ਉੱਦਾਂ ਕਰ ਦੂੰ। ਇੱਕ ਬਿਮਾਰੀ ਤੇ ਦੂਜਾ ਕਚਹਿਰੀਆਂ ਕੇਸ, ਇਹ ਜਦੋਂ ਬੰਦੇ ਨੂੰ ਢਾਉਂਦੇ ਆ ਨਾ ਤੇ ਚੰਗੀ ਤਰ੍ਹਾਂ ਹੀ ਢਾਉਂਦੇ ਆ ਫਿਰ, ਕਿਉਂਕਿ ਬਿਮਾਰੀ ਵੀ ਇਹੋ ਜਿਹੀ ਇੱਕ ਚੀਜ਼ ਆ ਕਿ ਬੰਦਾ ਢਾਹ ਦਿੰਦੀ ਆ। ਬੰਦਾ ਜਿੱਡਾ ਵੀ ਕਹੀ ਜਾਵੇ ਮੈਂ ਇੱਦਾਂ, ਮੈਨੂੰ ਇੱਦਾਂ ਨਹੀਂ ਹੋਣਾ। ਅਸੀਂ ਵੀ ਕਹਿੰਦੇ ਹੁੰਦੇ ਹਾਂ ਸਾਨੂੰ ਬੁਖਾਰ ਨਹੀਂ ਚੜ੍ਹਦਾ, ਇਹੋ ਜਿਹੀ ਕੋਈ ਗੱਲ ਨਹੀਂ, ਲੋਕ ਪਖੰਡ ਕਰਦੇ ਆ, ਉਹ ਅਜੇ ਆ। ਹੁਣ ਪਤਾ ਲੱਗਾ ਕਿ ਬੁਖਾਰ ਵੀ ਇੱਕ ਇੱਦਾਂ ਦੀ ਚੀਜ਼ ਆ ਕਿ ਬੰਦੇ ਨੂੰ ਢਾਹ ਹੀ ਲੈਂਦੀ ਆ, ਜਿੱਡਾ ਮਰਜ਼ੀ ਬੰਦਾ ਤਕੜਾ ਹੋਵੇ। ਇਹ ਕਰਕੇ ਬੁਖਾਰ ਨੇ ਹੋ ਕੇ ਬੱਸ ਕਰਾਈ ਸਾਡੀ। ਬਹੁਤ ਟਾਈਮ, ਵਾਹਵਾ ਟਾਈਮ ਪਹਿਲਾਂ ਬੁਖਾਰ ਹੀ ਤੇ ਘਰ ਗਏ, ਉੱਥੋਂ ਦਵਾਈ ਦਵਾਈ ਲਈ, ਸੈੱਟ ਹੋਇਆ ਕੁਛ, ਤੇ ਇੱਥੇ ਆਣ ਕੇ ਫੇਰ ਬੁਖਾਰ ਨੇ ਢਾਹ ਲਿਆ, ਫੇਰ ਆਣ ਕੇ ਉਹਨੂੰ ਬੁਖਾਰ ਚੜ੍ਹਨ ਲੱਗ ਪਿਆ। ਤੇ ਚਲੋ ਕੋਈ ਨਹੀਂ, ਦਵਾਈ ਦਵਾਈ ਲਈ ਆ, ਸੈੱਟ ਆ ਹੁਣ। ਪੁੱਛਦਾ ਪੁੱਛਦਾ ਕੋਈ ਨਹੀਂ ਇੱਥੇ ਕਿੱਦਾਂ ਤੂੰ ਠੀਕ ਆ ਜਾਂ ਕੀ ਆ ਜਾਂ ਕਿੱਦਾਂ ਜਾਂ ਕੀ ਕਰਦਾ ਜਾਂ ਕੀ, ਕੋਈ ਨਹੀਂ, ਆਪਣੀ ਬਾਲ ਕੇ ਆਪੇ ਸੇਕਣੀ ਪੈਂਦੀ ਮਿੱਤਰਾ। ਚਲ ਕੋਈ ਨਹੀਂ, ਜਿਹੜੀ ਲੰਘ ਗਈ ਲੰਘ ਗਈ, ਸੋ ਜਿਹੜੀ ਰਹਿ ਗਈ ਉਹ ਵੀ ਲੰਘ ਜਾਣੀ। ਅੱਡੇ ਬੜੇ ਤਗੜੇ ਪੈ ਗਏ ਤੇ ਦੇਖਦੇ ਆ ਮਾਹੌਲ ਚੱਲ ਕੀ ਬਣਿਆ, ਚੈਨ ਦਾ ਕੀ ਸਮਾਚਾਰ। ਆ ਜਾਓ ਦਿਖਾਉਣੇ ਤੁਹਾਨੂੰ। ਇਹ ਇੱਕ ਕਰੇਨ ਲੱਗੀ ਆਪਣੀ ਆ ਤੇ ਉਹਦੀ ਚੈਨ ਟੁੱਟੀ, ਛੱਬੀ ਬਦਮਾਸ਼ ਦੀ, ਬਦਮਾਸ਼ ਨੇ ਉਹਦਾ ਹੀ ਚੈਨ ਤੋੜ ਲਈ। ਮਾਮਾ ਕੁੜੀਆ ਵਾ ਖੜਾ ਕੇ ਗਿਆ ਉੱਥੋਂ ਤੱਕ। ਪੰਜਾਂ ਸਾਲਾਂ ਬਾਅਦ ਮਾਮਾ ਆਣਗੇ, ਪੰਜਾਂ ਸਾਲਾਂ ਬਾਅਦ ਗਈ ਨਾ, ਪੰਜਾਂ ਦਿਨਾਂ ਬਾਅਦ ਆਣਗੇ। ਤੂੰ ਕ- ਜੋ ਕੀ ਨਾਂ ਲਈਦਾ ਵਾ, ਕਰੇਨ ਤੋਰੀ ਪੰਜਾਂ ਦਿਨਾਂ ਬਾਅਦ ਤੇ ਉਹੀ ਚੈਨ ਤੋੜਤੀ। ਹੁਣ ਕੀ ਬਣੂਗਾ? ਹੈਂ, ਕਿੰਨੀਆਂ ਲਿੰਕਾਂ ਟੁੱਟੀਆਂ?
ਇਹ ਤਿੰਨ ਤਿੰਨ।
ਹੈਂ, ਤਿੰਨ? ਓ ਹੋ ਹੋ, ਟੂ ਮੱਚ ਬੇੜ ਹੋ ਗਿਆ।
ਤੇ
ਤਿੰਨ ਚੇਂਜ ਕਰਨੀਆਂ ਪੈਣੀਆਂ।
ਤੇ ਮਾਰ ਤੇ।
ਖੁੰਡ ਨੂੰ ਦਾ ਕਿਤੇ ਮਾਰ। ਮੀਂਹ ਬਹੁਤ ਤੇਜ਼ ਆ ਰਹਾ ਹੈ, ਟਾਈਮ ਹੋ ਗਿਆ ਹੈ, ਦੋ ਵੱਜ ਗਏ हैं। ਮੀਂਹ ਦਾ ਕਾਰਨ ਕੰਮ ਰੁਕਾ ਹੈ। ਫੋਰਮੈਨ ਪਾਣੀ ਪੀਣ ਲੱਗਾ ਹੈ, ਬੋਤਲ ਖਾਲੀ ਕਰੇਗਾ ਪਾਣੀ ਵਾਲੀ।
पानी नहीं, खारे पी रहे हैं।
ਖਾਰਾ ਪੀ ਰਹਾ ਹੈ।
ਇਹਦਾ ਖਾਣਾ ਪੀ ਲਿਆ।
खारा पी लो,
ਪੀ ਲਿਆ ਖਾਰਾ,
खारा पी लो।
ਖਾਰਾ ਪੀਓਗੇ?
वो सही है, वो सही है।
क्या बोल रहा, कर ले गड्ढ लोड।
बारिश खत्म हो तो
इससे मिलो।
इससे मिलो।
किधर गया साला, उड़ गया। इससे मिलो, इस साला लड़ रहा था अभी।
झगड़ा झगड़ा खत्म कर दिया। ਕਰੇਨਾਂ ਪਹੁੰਚ ਗਿਆ, ਬੂਮ ਨਹੀਂ ਦਿੰਦੇ ਆ, ਹਨੇਰਾ ਹੀ ਹਨੇਰਾ ਹੋ ਗਿਆ ਤਾਂ ਫੋਨ 'ਚ ਬੂਮ ਨਹੀਂ ਦਿਖਦਾ। ਤੋ ਕਿਤੇ ਦਿਖਦਾ ਉਹ ਲੋਰ ਵੇਖਣ ਦਿਆ ਫੜ ਫੜ ਕੇ ਪਾੜ ਦੀ।
ਚੜੀ ਜਾਂਦੀ ਲੋਰ ਲੋਰ।
ਚਲੋ ਵੀ ਓ ਬਈ ਮਿੱਤਰੋ, ਟਾਈਮ ਵੱਜ ਗਏ ਚਾਰ ਵਜੇ ਚੱਲੇ ਆ ਤੇ ਪਹਿਲਾ ਗਾਡਰ ਨਿਕਲ ਕੇ ਹੁਣ ਆਇਆ। ਜਿਉਂ ਰਾਤ ਦੇ ਜਾਗਣ ਦਾ, ਜਿਉਂ ਜਾਗਣ ਦਾ, ਪਹਿਲਾਂ ਟੁੱਟ ਗਈ ਚੈਨ, ਚੈਨ ਟੁੱਟਣ ਤੋਂ ਬਾਅਦ ਫਿਰ ਕਰੇਨਾਂ ਲਾਈਆਂ, ਫਿਰ ਲੋਡ ਕੀਤਾ, ਹੁਣ ਪਹਿਲਾ ਗਾਡਰ ਆਇਆ। ਤੇ ਦੋ ਬੰਦੇ ਸਾਡੇ ਬੈਠੇ ਆ ਇੱਥੇ ਮਗਰ ਲੋਡਰ ਤੇ, ਤੇ ਫੋਰਮੈਨ ਸਾਡਾ ਕਢਾਉਂਦਾ ਗਾਡਰ, ਉਹ ਨਾਲ ਹੋ ਗਏ। ਤੇ ਨਾਲ ਇੱਧਰ ਸਾਡੇ ਨਾਲ ਬੈਠੇ Englishman. Hi, say hi.
Yeah, I know, hi.
Oh wow, ਤੂੰ ਕੀ ਕਹਿੰਦੇ ਹੁੰਦੇ ਇੰਗਲਿਸ਼? ਕਿੰਨੇ ਵੱਜ ਗਏ, ਕਿੱਦਾਂ ਕਹਿੰਦੇ ਹੁੰਦੇ? ਦੱਸੋ ਹੁਣ ਤੁਸੀਂ ਇੰਗਲਿਸ਼।
ਨਹੀਂ ਯਾਰ।
ਕਿੰਨਾ ਟਾਈਮ ਹੋ ਗਿਆ ਦੱਸੋ?
Yeah, morning four o'clock.
ਕਿਤਨਾ?
Morning four o'clock.
Four o'clock. Foreman ਨੇ ਕੜਾਹ ਖਾਦਾ, ਭੱਜਿਆ ਹੀ ਫਿਰਦਾ
ਦੇਸੀ ਤੇਲ ਦਾ।
ਦੇਸੀ ਤੇ।
ਕੀ ਹੋਇਆ?
ਕੜਾਹ ਖਾਦਾ, ਕੜਾਹ ਖਾਦਾ,
ਗੱਲਾਂ ਵਾਲਾ। ਉਹ ਆ ਜਾ, ਆ ਜਾ ਯਾਰ, ਰਸਾ ਖੋਲਣਾ।
ਇਹ ਭੱਜੀ ਜਾਣ ਡਿਆ, ਬਾਜ ਵੀ ਮਾਰ ਗਿਆ ਜੇ।
ਰਸਾ ਖੋਲਣਾ।
ਹੈਡਰੋਂ ਲੱਗਾ ਇੱਥੇ ਰਹੀ, ਠੀਕ ਆ? ਇਹਨੂੰ ਚੁੱਕ ਕੇ ਨਾ ਉੱਥੇ ਰੱਖਣਾ,
ਕੜਾਹ ਖਾਦਾ, ਕੜਾਹ।
ਤੂੰ ਹੀ ਰੱਖਣਾ।
ਲੋ ਵੀ ਮਿੱਤਰੋ, ਅੱਜ ਦਾ ਦੂਜਾ ਗਾਡਰ ਬਾਹਰ ਚੱਲਿਆ, ਬਹੁਤ ਹੀ ਟਾਈਮ ਲੱਗਾ ਉਹਦਾ ਕਰਕੇ। ਹੁਣ ਚੱਲਿਆ, ਨੀਂਦ ਵੀ ਬੜੀ ਆਉਂਦੀ। ਇਹ ਟਾਈਮ ਦਿਲ ਤੇ ਨਹੀਂ ਕਰਦਾ ਕੰਮ ਕਰਨ ਨੂੰ, ਪਰ ਫਿਰ ਵੀ ਕਰਨਾ ਪੈਂਦਾ, ਕੀ ਕਰੇ ਬੰਦਾ। ਇਸ ਟਾਈਮ ਤੇ ਬਹੁਤ ਨੀਂਦ ਆਉਂਦੀ ਹੁੰਦੀ ਹੈ। ਹੁਣ ਛੇ ਵਜੇ ਚੱਲੇ ਆ, ਦਿਨ ਦਾ ਚੜ੍ਹਾਅ ਹੌਲੀ ਹੌਲੀ ਹੋ ਗਿਆ। ਤੇ ਬਾਕੀ ਦਾ ਜੋ ਵੀ ਹੈਗਾ ਸਿਸਟਮ, ਉਹ ਆਪਾਂ ਤੁਹਾਨੂੰ ਗਲੀ ਦਿਖਾਉਂਦੇ ਹਾਂ। ਗਲੀ ਕੀ ਕਰ ਫਿਲਹਾਲ ਤੇ ਨੀਂਦ ਬਹੁਤ ਆਉਂਦੀ, ਗੜੀ ਕੀ ਕਰਦੇ ਆ, ਬਾਕੀ ਦੇਖਦੇ ਆ। ਬਾਕੀ ਦਾ ਮਾਹੌਲ ਚੱਲ ਤੁਹਾਨੂੰ ਆਪਾਂ ਦੱਸਦੇ ਹਾਂ। ਇਹਨੂੰ ਕਟਰ ਨੂੰ ਲਾਈ। ਪਾਸ਼ੋ ਖਵਾਉਣ ਲੱਗੀ ਸਾਨੂੰ ਮਿੱਸੀਆਂ ਰੋਟੀਆਂ।
ਮਿੱਸੀਆਂ।
ਕਾਹਦੇ ਵਾਲੀਆਂ?
ਤੇ ਕੜੀ ਆ ਗਈ।
ਪਾਸ਼ ਤੇ ਨਾਲ ਕੌਣ ਬਣਾਊਗਾ?
ਕੜੀ ਪਤੋੜਾ।
ਸੋਹਣਾ ਸਿੰਘ ਬਣਾਊ ਇਹਨੇ।
ਉਹ ਤੇ ਜਾਓ ਚੈਨ ਚੂਨ ਜਾਓ, ਤੁਹਾਡੇ ਲਈ ਨਾਸ਼ਤਾ ਰੈਡੀ ਕਰਦਾ, ਉੱਥੇ ਪਹੁੰਚਾਉਣਾ ਤੁਹਾਨੂੰ ਦੋ ਦੋ ਰੋਟੀਆਂ।
ਸੁਣ। ਇੱਧਰ ਆਪੋ ਧਾਪੀ ਪਈ ਇੱਧਰ, ਪੁੱਛਿਆ ਵੀ ਨਹੀਂ ਕਿਸੇ ਨੂੰ। ਮਿੱਸੀਆਂ ਰੋਟੀਆਂ ਚੱਲਣ ਦੀਆਂ।
ਰਾਤ ਦੀਆਂ ਬਈਆਂ।
ਖਾ ਦੇ ਮਰਦਾ ਉਹ ਬਾਜੀ ਜ਼ਿਆਦਾ ਨਾ ਹੋ
ਬਈਆਂ। ਇਹ ਹਲਵਾਈ ਕਿਹੜਾ ਸੀ?
ਇਹ। ਜਤਨ ਇਹ ਜਤਿੰਦਰ ਆਹ ਸੁੱਚਾ ਸੁੱਚਾ ਜਤਿੰਦਰ ਸਿੰਘ ਢਿੱਲੋਂ।
ਕੀ ਨਾਂ ਸੀ? ਕੀ ਹਲਵਾਈ? ਉਹ ਨਹੀਂ, ਹੋਰ ਕੋਈ ਨਾਂ ਸੀ ਇਹਦਾ।
ਓਏ ਹੋਏ,
ਕਿੰਨੇ?
ਹੂੰ।
ਬੂੰ ਕਹਿੰਦਾ ਪਲਟਾ ਦੇਣ ਲੱਗੇ ਰਾਤੀ ਬੂੰ
ਕਿੰਨੇ ਮਾਰੀ?
ਜਿਹੜਾ ਲਾਲ ਜਿਹਾ ਲੱਗਾ,
ਖੜੇ ਹੋ ਗਈ ਢਾਲੇ ਲੱਗੇ, ਇਹ ਬਚ ਗਿਆ।
ਲਾਲ ਜਿਹਾ ਲੱਗਾ।
ਜਲਦੀ ਕਰ।
ਆ ਗਿਆ ਮਾਮਾ।
ਲੈ ਪਕਾਈਏ।
ਲਿਆ ਪਕਾਓ ਯਾਰ, ਭੁੱਖ ਲੱਗੀ। ਮੈਂ ਚੈੱਕ ਕਰਦਾ ਲੂਣ ਮਿਰਚ।
ਕਿਹੜਾ?
ਕਿਹੜਾ?
ਲੂਣ ਮਿਰਚ ਚੈੱਕ ਕਰਦਾ ਮੈਂ। ਲਾਓ ਦੋ ਚਾਰ ਦੋ ਚਾਹਣਾ ਚੈੱਕ ਹੋਣਾ। ਏਦਾਂ ਨਹੀਂ ਫਿਰ ਏਦਾਂ।
ਇਹ ਉਂਗਲ ਕੁੜੀ ਆ ਕਿੱਡੀ।